ਹਾਂਜੀ ਮੈਮ, ਕਿਸ ਤਰ੍ਹਾਂ ਦਾ ਉਪਰਾਲਾ ਕੀਤਾ ਗਿਆ?
ਹਾਂਜੀ, ਨਮਸਕਾਰ ਜੀ। Doctor B D Sachdeva memorial welfare society ਅ, ਵੱਲੋਂ ਜਿਹੜਾ ਅ, ਸਾਡੇ ਪ੍ਰਧਾਨ ਰੋਬਿਨ ਢਿੰਗੜਾ ਜੀ ਦਾ ਅੱਜ ਜਨਮ ਦਿਨ ਹੈ, ਤਾਂ ਉਨ- ਉਸੀ ਉਪਲਕਸ਼ ਦੇ ਵਿੱਚ ਅ, ਜਿਹੜਾ ਅਸੀਂ ਅਭੁੰਨ ਪਿੰਡ ਵਿੱਚ ਆਏ ਹਾਂ ਔਰ ਬੱਚਿਆਂ ਨੂੰ ਖੇਡਾਂ ਲਈ ਪ੍ਰੇਰਿਤ ਕਰਨ ਵਾਸਤੇ ਔਰ ਨਸ਼ਿਆਂ ਤੋਂ ਦੂਰ ਰੱਖਣ ਵਾਸਤੇ ਜਿਹੜਾ ਹੈ ਅ, ਅਸੀਂ ਇੱਥੇ ਉਪਰਾਲਾ ਇਹ ਕਰ ਰਹੇ ਹਾਂ ਕਿ ਬੱਚਿਆਂ ਨੂੰ ਕ੍ਰਿਕਟ ਦੀ ਕਿੱਟ ਪ੍ਰੋਵਾਈਡ ਕਰਵਾਈ ਗਈ ਹੈ ਔਰ ਬੜੇ ਅ, ਜਿਹੜੇ ਐਕਸਾਈਟਿਡ ਨੇ ਬੱਚੇ ਔਰ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਇਹ ਬੱਚਿਆਂ ਨੇ ਅ, ਕ੍ਰਿਕਟ ਦੀ ਕਿੱਟ ਜਦੋਂ ਲਿੱਤੀ ਤਾਂ ਉਹਨਾਂ ਵਿੱਚ ਬੜਾ ਉਤਸ਼ਾਹ ਦੇਖਣ ਨੂੰ ਮਿਲਿਆ। ਔਰ ਇਹ ਜਿਹੜੀ ਕਿੱਟ ਹੈ ਸਾਡੇ ਅ, ਪ੍ਰਧਾਨ ਰੋਬਿਨ ਢਿੰਗੜਾ ਜੀ ਵੱਲੋਂ ਜਿਹੜੀ ਸਪੈਸ਼ਲ ਬੱਚਿਆਂ ਨੂੰ ਮੋਟੀਵੇਟ ਕਰਨ ਵਾਸਤੇ ਪ੍ਰੋਵਾਈਡ ਕਰਵਾਈ ਗਈ ਹੈ। ਔਰ ਇਹੀ ਕਵਾਂਗੀ ਕਿ ਅ, ਭਵਿੱਖ ਦੇ ਵਿੱਚ ਵੀ ਜਿੱਥੇ ਜਿੱਥੇ ਅ, ਖੇਡਾਂ ਦੇ ਵਿੱਚ ਸਹਿਯੋਗ ਕਰਨ ਦੀ ਜ਼ਰੂਰਤ ਪਵੇਗੀ ਤਾਂ ਸਾਡੀ ਸੁਸਾਇਟੀ ਜਿਹੜੀ ਹੈ ਹਰ ਤਰੀਕੇ ਨਾਲ ਅ, ਉੱਥੇ ਸਹਿਯੋਗ ਕਰਨ ਵਾਲੀ ਵਾਸਤੇ ਤਿਆਰ ਹੈ। ਮੈਂ ਆਪ ਦੀ ਸਾਰੀ ਕਮੇਟੀ ਦਾ, ਸਾਰੇ ਬੱਚਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਔਰ ਇਹੀ ਕਵਾਂਗੀ ਕਿ ਅ, ਕਿ ਹਮੇਸ਼ਾ ਅ, ਜਿਹੜਾ ਹੈ ਆਪਣੇ ਦੇਸ਼ ਦੀ ਤਰੱਕੀ ਵਾਸਤੇ ਜੋ ਅਸੀਂ ਮਿਲ ਕੇ ਕਰ ਸਕਦੇ ਹਾਂ, ਜੋ ਅਸੀਂ ਯੂਥ ਨੂੰ ਸਹੀ ਡਾਇਰੈਕਸ਼ਨ ਤੇ ਲਿਆ ਸਕਦੇ ਹਾਂ, ਤਾਂ ਸਾਰੇ ਉਪਰਾਲੇ ਸਾਡੇ ਵੱਲੋਂ ਕੀਤੇ ਜਾਣ।
ਮੇਰਾ ਨਾਮ ਅਰਮਾਨਦੀਪ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਅਭੁੰਨ ਪਿੰਡ ਹੈ ਜੀ।
ਕਿਸ ਤਰ੍ਹਾਂ ਦਾ ਉਪਰਾਲਾ ਪਿੰਡ 'ਚ ਕੀਤਾ ਗਿਆ?
ਬਹੁਤ ਵਧੀਆ ਉਪਰਾਲਾ ਮੈਡਮ ਪੂਜਾ ਲੁਥਰਾ ਜੀ ਵੱਲੋਂ ਕੀਤਾ ਗਿਆ ਤੇ ਸਾਡੇ ਵੱਡੇ ਵੀਰ ਜਿਨ੍ਹਾਂ ਦਾ ਹੈਪੀ ਬਰਥਡੇ ਆ, ਰੋਬਿਨ ਜੀ, ਉਹਨਾਂ ਦਾ ਜਨਮ ਦਿਨ ਦੀ ਉਹਨਾਂ ਨੂੰ ਲੱਖ ਲੱਖ ਮੁਬਾਰਕਾਂ ਹੋਣ ਤੇ ਧੰਨਵਾਦ ਹੈ ਜੀ ਸਾਰੀ ਬੀ ਬੀਡੀ ਸਚਦੇਵਾ ਵੈਲਫੇਅਰ ਸੋਸਾਇਟੀ ਦਾ, ਜਿਨ੍ਹਾਂ ਨੇ ਆਣ ਕੇ ਸਾਡੇ ਪਿੰਡ ਦੇ ਬੱਚਿਆਂ ਨੂੰ ਪ੍ਰੇਰਿਤ ਕੀਤਾ ਤੇ ਇਹਨਾਂ ਦੀ ਸੋਚ ਨਾਲ ਬਹੁਤ ਵਧੀਆ ਸੋਚ ਹੈ ਕਿ ਖੇਡਾਂ ਵਤਨ ਪੰਜਾਬ ਦੇ ਜਿਵੇਂ ਪੰਜਾਬ ਸਰਕਾਰ ਕਰਾ ਰਹੀ ਉਵੇਂ ਮੈਡਮ ਦੀ ਬਹੁਤ ਵਧੀਆ ਸੋਚ ਹੈ ਕਿ ਜਿਵੇਂ ਛੋਟੇ ਛੋਟੇ ਬੱਚਿਆਂ ਨੂੰ ਕਿੱਟਾਂ ਦਿੱਤੀਆਂ ਜਾ ਰਹੀਆਂ, ਖੇਡਾਂ ਦਾ ਸਮਾਨ ਦਿੱਤਾ ਜਾ ਰਿਹਾ, ਨਸ਼ਿਆਂ ਤੋਂ ਬਚਣ ਦੇ ਮਾਰੇ ਤੇ ਖੇਡਾਂ ਵੱਲ ਪ੍ਰੇਰਿਤ ਕਰਨ ਦੇ ਮਾਰੇ ਹੈ।
ਰੋਬਿਨ ਜੀ ਦਾ। ਡੀ ਸਚਦੇਵਾ ਮੈਮੋਰੀਅਲ ਵੈਲਫੇਅਰ ਸੁਸਾਇਟੀ।
ਧੰਨਵਾਦ ਹੈ ਤੁਹਾਡਾ ਬੰਟੀ ਸਰ ਦਾ ਤੇ ਮੈਡਮ ਜੀ ਦਾ ਤੇ ਬਾਕੀ ਸਾਰੀ ਜਿੰਨੀ ਵੀ ਟੀਮ ਪੁੱਜੀ ਹੈ ਜੀ, ਧੰਨਵਾਦ ਸਾਰਿਆਂ ਦਾ।